ਪ੍ਰੋਗਰਾਮ ਚੱਲ ਪਿਆ ਮੈਂ ਭੁੱਲ ਗਿਆ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, good morning, welcome to our new vlog. ਸਵਾਗਤ ਹੈ ਤੁਹਾਡਾ ਸਾਡੇ YouTube channel. ਅੱਜ ਦੇ ਵਲੌਗ ਦੇ ਵਿੱਚ ਇੱਧਰ ਦੇਖੋ, ਪਹਿਲਾਂ ਤਾਂ ਰਿੱਕੀ ਅਸੀਂ ਰਾਤ ਬਹੁਤ ਤਾਰੀਫ ਕੀਤੀ ਮੈਂ ਤੇ ਗੁੰਤਾਜ ਨੇ ਸਬਜ਼ੀ ਦੀ। ਮੈਂ ਕਿਹਾ ਮੰਮੀ ਨੂੰ ਦਸ ਚੋਂ ਦਸ ਨੰਬਰ, ਗੁੰਤਾਜ ਕਹਿੰਦਾ ਮੰਮੀ ਨੂੰ ਦਸ ਚੋਂ ਨੌਂ ਨੰਬਰ। ਮੈਂ ਕਿਹਾ ਕਿਉਂ? ਕਹਿੰਦਾ ਇੱਕ ਦੇ ਨਾਲ ਨਹੀਂ ਸਵਾਦ ਬਣਾਈ ਸੀ। ਵਾਲਾ ਖਰਾਬ ਆ। ਇੱਧਰ ਦਾਦੀ ਨੇ ਬਾਈ ਜੂੜਾ ਬੰਨਤਾ। ਮੰਮਾ, ਤੁਹਾਨੂੰ ਆਪਦਾ ਟਾਈਮ ਯਾਦ ਆਉਂਦਾ ਹੁੰਦਾ ਹੈ ਵੀ ਤੁਸੀਂ ਐ ਰਿੱਕੀ ਦੇ ਤੇ ਰਾਜੂ ਵੀਰੇ ਦੇ ਹਨਾ ਉਹ ਬੰਨ੍ਹਦੇ ਹੁੰਦੇ ਸੀ ਰੁਮਾਲ ਪਟ ਕੇ।
ਜਾਂ ਐਂ ਕਰਦਾ ਮੈਂ ਵੀ ਮੈਂ ਜਾ ਆਉਣਾ।
ਨਹੀਂ ਨਹੀਂ, ਸਾਨੂੰ ਛੱਡ ਕੇ ਜਾਇਓ। ਅੱਜ ਹੈਗੀ ਬਾਈ ਓਪਨਿੰਗ, ਇਹਨਾਂ ਨੂੰ ਆਇਆ ਪਕੌੜੇ ਨਾ ਖਤਮ ਹੋ ਜਾਣ ਵੀ ਮੈਂ ਜਲਦੀ ਤੋਂ ਪਹਿਲਾਂ ਜਾਵਾਂ। ਓਏ ਦਾਦੀ ਕੋਲ ਵਗ ਜਾ, ਜਾ ਮੈਂ ਰੋਟੀ ਖਾ ਲਾਂ। ਓ ਮੈਕਡੋਨਲ ਹੈੜਾ ਪਾਉ।
ਮੇਰੀ ਜਾਤ ਪੁੱਛੀ ਹੈ ਤੁਸੀਂ, ਮੈਂ ਰਾਤ ਕਿੱਥੇ ਰਹੀ ਹਾਂ? ਬੁਟੀਕ ਤੇ ਰਹੀ ਹਾਂ ਮੈਂ।
ਆ ਹਾਂ, ਮੈਨੂੰ ਕਿਉਂ ਫੜਾਤਾ? ਸੂਟ ਬਹੁਤ ਸੋਹਣਾ ਲੱਗ ਰਿਹਾ ਵੀਰਾ, ਕਿਹੜੀ ਬੁਟੀਕ ਤੋਂ ਰੈਡੀ ਕਰਾਇਆ?
ਲਿਬਾਸ ਬੁਟੀਕ ਤੋਂ।
ਠੀਕ ਹੈ।
ਓਏ ਓਏ।
ਦੇਖ ਲਓ ਬਈ ਹਨਾ ਕਿੰਨਾ ਫਰਕ ਰੱਖਿਆ ਜਾਂਦਾ ਵੀਰਪਾਲ।
ਹਾਂਜੀ
ਜਿਸ ਘਰ ਦੀ ਜਿਸ ਘਰ ਦੀ ਕੁੜੀ ਨੂੰਹ ਹੁੰਦੀ ਆ, ਠੀਕ ਆ, ਜਿਹੜੀ ਉਹਦੀ ਨਨਾਣ ਹੁੰਦੀ ਆ, ਉਹਦੀ ਸੱਸ ਆਪਦੀ ਨੂੰਹ ਨੂੰ ਕਹਿੰਦੀ ਆ, ਉਹਦੀ ਨਨਾਣ ਦੀ ਤਾਂ ਵੀ ਸੱਸ ਵੀ ਬੁਰੀ ਆ, ਸਹੁਰਾ ਵੀ ਬੁਰਾ, ਵੀ ਮੇਰੀ ਕੁੜੀ ਬਾਹਲੀ ਚੰਗੀ ਆ, ਰਹਿੰਦਾ ਖੁੰਦਾ ਵੀ ਜਵਾਈ ਵੀ ਬੁਰਾ, ਗਾਹਾਂ ਵੀ ਮੇਰੀ ਕੁੜੀ ਦੀ ਨਨਾਣ ਵੀ ਬੁਰੀ ਆ।
ਹਾਂਜੀ ਹਾਂਜੀ
ਜਿਹੜੀ ਉਹਦੀ ਨੂੰਹ ਆ ਉਹਨੂੰ ਕਹਿ ਦਿੰਦੀ ਆ ਵੀ ਤੂੰ ਹੀ ਬੁਰੀ ਆ, ਵੀ ਮੈਂ ਵੀ ਚੰਗੀ ਆ, ਤੇਰਾ ਸਹੁਰਾ ਵੀ ਚੰਗਾ ਗਾ, ਤੇਰਾ ਘਰ ਵਾਲਾ ਵੀ ਬਹੁਤ ਚੰਗਾ ਗਾ।
ਹਾਂ ਹਾਂ, ਕਿੰਨਾ ਫਰਕ ਹੁੰਦਾ।
ਕਿੰਨਾ ਫਰਕ ਹੁੰਦਾ ਨਾ ਧੀ ਤੇ ਨੂੰਹ ਦੇ ਵਿੱਚ ਹਨਾ, ਬਾਹਲਾ ਫਰਕ ਹੁੰਦਾ। ਮਤਲਬ ਧੀ ਦਾ ਦੁੱਖ ਤਾਂ ਬਹੁਤ ਵੱਡਾ ਲੱਗਦਾ ਹੁੰਦਾ, ਨੂੰਹ ਤਾਂ ਆਪਾਂ ਨੂੰ ਐਂ ਲੱਗਦਾ ਹੁੰਦਾ ਵੀ ਕੋਈ ਦੁੱਖ ਨਹੀਂ। ਇਹ ਪਤਾ ਨਹੀਂ ਕਿਉਂ, ਚਾਹੇ ਕਿੰਨਾ ਮਰਜ਼ੀ ਹੋ ਜੇ ਵੀ ਸੱਸਾਂ ਮਾਵਾਂ ਹੁੰਦੀਆਂ ਨੇ, ਮੈਂ ਮੰਨਦੀ ਹਾਂ ਵੀ ਚਲੋ ਨੂੰਹਾਂ ਨੂੰ ਵੀ ਧੀ ਬਣਨਾ ਚਾਹੀਦਾ। ਹੁਣ ਤਾਂ ਬਹੁਤ ਬਹੁਤ ਸੁਧਾਰ ਹੋ ਗਿਆ, ਬਹੁਤ ਪਹਿਲਾਂ ਵਾਲੀਆਂ ਗੱਲਾਂ ਹੁੰਦੀਆਂ ਸੀ, ਹੁਣ ਤਾਂ ਫੇਰ ਵੀ ਆ, ਪਰ ਕਿਤੇ ਕਿਤੇ ਹੁਣ ਵੀ ਬਹੁਤ ਫਰਕ ਰੱਖਿਆ ਜਾਂਦਾ, ਬਹੁਤ ਜ਼ਿਆਦਾ ਫਰਕ ਰੱਖਿਆ ਜਾਂਦਾ।
ਮੈਂ ਤਾਂ ਇੱਕੋ ਹੀ ਚੀਜ਼ ਕਹਿਣੀ ਹੁੰਦੀ ਹਾਂ, ਹਰੇਕ ਨੂੰ ਰੱਬ ਧੀ ਦੇਵੇ, ਹਰੇਕ ਨੂੰ ਪੁੱਤ ਦੇਵੇ, ਫੇਰ ਅਗਲੇ ਨੂੰ ਪਤਾ ਲੱਗ ਜਾਂਦਾ।
ਹਾਂ, ਫੇਰ ਅਗਲੇ ਨੂੰ ਪਤਾ ਲੱਗ ਜਾਂਦਾ।
ਹਾਂ ਵੀ ਸਾਨੂੰ।
ਪਰ ਕਈ ਵਾਰ ਤੈਨੂੰ ਇੱਕ ਗੱਲ ਕਹਾਂ, ਕਈ ਵਾਰ ਕੁੜੀਆਂ ਕਿਸੇ ਦੀਆਂ ਨੂੰਹਾਂ ਨੂੰ ਉਹਨਾਂ ਦੀਆਂ ਨਨਾਣਾਂ ਵੀ ਬਹੁਤ ਤੰਗ ਕਰਦੀਆਂ ਹੁੰਦੀਆਂ, ਪਰ ਕਈ ਵਾਰ ਨਨਾਣਾਂ ਜਿਹੜੀਆਂ ਕੁੜੀਆਂ ਹੁੰਦੀਆਂ ਉਹਨਾਂ ਨੂੰ ਉਹਨਾਂ ਦੀਆਂ ਭਰਜਾਈਆਂ ਬਹੁਤ ਤੰਗ ਕਰਦੀਆਂ, ਵਰਤਣ ਨਹੀਂ ਦਿੰਦੀਆਂ ਹੁੰਦੀਆਂ।
ਹਾਂਜੀ,
ਕਈ ਵਾਰ ਨੂੰਹਾਂ ਨਹੀਂ ਵਰਤਣ ਦਿੰਦੀਆਂ ਹੁੰਦੀਆਂ ਆਪਦੇ ਘਰ ਵਾਲੇ ਨੂੰ ਆਪਦੀਆਂ ਭੈਣਾਂ ਨਾਲ। ਮਤਲਬ ਸਾਰਾ ਕੁਛ ਹੀ ਆ ਬਈ ਦੇਖਿਆ ਜਾਵੇ ਤਾਂ ਸੋਚ ਤੇ ਡਿਪੈਂਡ ਹੁੰਦਾ ਗਾ।
ਸੋਚ ਤੇ ਡਿਪੈਂਡ ਹੁੰਦਾ ਗਾ।
ਬਾਕੀ ਸੋਚ ਸਹੀ ਹੋਣੀ ਚਾਹੀਦੀ ਹੈ, ਸੋਚ ਸੋਹਣੀ ਹੋਣੀ ਚਾਹੀਦੀ ਹੈ, ਹਨਾ ਕਿ ਨਹੀਂ ਵੀਰਪਾਲ?
ਹਾਂਜੀ,
ਹਾਂਜੀ ਹਾਂਜੀ, ਬਿਲਕੁਲ ਸਹੀ ਹੈ।
ਹਨਾ, ਅਸੀਂ ਤਾਂ ਕਿ ਵਿਆਹੀਆਂ ਵਰੀਆਂ, ਸਾਨੂੰ ਸਭ ਪਤਾ।
ਹਾਂਜੀ,
ਵੀਰਪਾਲ ਦਾ ਨੰਬਰ ਆਊਗਾ ਹੁਣ ਤਾਂ ਸਾਡੀ ਦਾ,
ਮੈਂ ਤਾਂ ਬਹੁਤ
ਗੱਲ ਸਹੀ ਹੈ।
ਵੀਰਪਾਲ ਦਾ ਦੇਖਾਂਗੇ ਹੈ।
ਵਧੀਆ ਹੈਗੀ। ਮੈਂ ਤਾਂ ਬਹੁਤ ਵਧੀਆ ਹੈਗੀ, ਮੈਂ ਨਹੀਂ ਲੜਦੀ ਹੁੰਦੀ।
ਇਹ ਤਾਂ ਗਾਹਾਂ ਜਾ ਕੇ ਡਿਪੈਂਡ ਹੋਊਗਾ ਨਾ ਬਈ।
ਬਈ ਅਸੀਂ ਅਸੀਂ ਮਾੜੀਆਂ ਹੀ ਆ, ਅਸੀਂ ਮਾੜੀਆਂ, ਸਾਡੇ ਮਾਂ-ਬਾਪ ਨੇ ਸਾਨੂੰ ਮਾੜਾ ਭੇਜਿਆ, ਤੂੰ ਬਾਹਲੀ ਚੰਗੀ ਆ, ਇਹ ਗੱਲਾਂ ਨਹੀਂ ਠੀਕ ਸੱਜਣਾ।
ਗੱਲ ਸਹੀ ਹੈ।
ਮੇਰੀ ਨਨਾਣ ਦਾ ਸਹੁਰਾ ਵੀ ਮਾੜਾ, ਸੱਸ ਵੀ ਮਾੜੀ, ਵਿਚਾਰਾ ਘਰ ਵਾਲਾ ਵੀ ਮਾੜਾ।
ਕਿਹਦਾ?
ਮੇਰੀ ਨਨਾਣ ਦਾ ਸਹੁਰਾ ਵੀ ਮਾੜਾ, ਸੱਸ ਵੀ ਮਾੜੀ, ਘਰ ਵਾਲਾ ਵੀ ਵਿਚਾਰਾ ਮਾੜਾ, ਸਾਰਾ ਖਾਨਦਾਨ ਹੀ ਮਾੜਾ। ਤੇ ਮੇਰਾ ਮੇਰੀ ਸੱਸ ਕਹਿੰਦੀ ਤੇਰੀ ਸੱਸ ਵੀ ਚੰਗੀ, ਤੇਰਾ ਸਹੁਰਾ ਵੀ ਚੰਗਾ, ਬਸ ਤੂੰ ਮਾੜੀ ਤੇ ਤੇਰਾ ਘਰ ਵਾਲਾ ਵੀ ਚੰਗਾ। ਇੰਨਾ ਫਰਕ ਕਿਉਂ ਦੱਸ?
ਸਮਝ, ਹਾਂ, ਸਮਝ ਆਈ।
ਸਮਝ ਗਏ? ਸਮਝੇ ਕਿ ਨਹੀਂ ਸਮਝੇ? ਕਿਹਨੂੰ ਕਿਹਨੂੰ ਸਮਝ ਆਈ ਮੈਨੂੰ ਦੱਸੋ। ਇਹਨਾਂ ਨੂੰ ਤਾਂ ਸਮਝ ਆ ਗਈ। ਦੇਖ ਲੈ ਰਿੱਕੀ ਨਾ ਕਿੰਨਾ ਫਰਕ ਰੱਖਿਆ ਜਾਂਦਾ ਹੁੰਦਾ ਨਾ। ਜੁਝਾਰ ਕਹਿੰਦਾ ਮੰਮਾ ਮੈਂ ਛੋਟੇ ਹੁੰਦੇ ਪੈਰੀ ਹੱਥ ਲਾ ਰਿਹਾਗਾ। ਵੈਸੇ ਜਿਹੇ ਜਿਹੇ ਸੰਸਕਾਰ ਦੇ ਦਾਂਗੇ ਪੁੱਤ, ਉਹੋ ਜਿਹਾ ਹੀ ਹੁੰਦਾ। ਬਾਕੀ ਪਤਾ ਨਹੀਂ ਆਉਣ ਵਾਲੀ ਜਨਰੇਸ਼ਨ ਕਿਵੇਂ ਦੀ ਹੋਣੀ ਆ, ਇਹ ਤਾਂ ਇਹਨਾਂ ਤੇ ਡਿਪੈਂਡ ਕਰਦਾ। ਇਹਨਾਂ ਨੂੰ ਹੀ ਪਤਾ ਵੀ ਅਸੀਂ ਕਿਵੇਂ ਦਾ ਬਣਨਾ ਵੱਡਾ ਹੋ ਕੇ। ਲੋ ਬਈ ਗਾਇਸ, ਜੁਝਾਰ ਸਿੰਘ ਨੇ ਮੇਰੀ ਸੀਟ ਰੋਕ ਲਈ ਅੱਜ। ਕਹਿੰਦਾ ਮੰਮਾ ਇਹ ਸੀਟ ਤਾਂ ਹੁਣ ਮੇਰੀ ਹੋਈ, ਪਾਪਾ ਨਾਲ ਤਾਂ ਮੈਂ ਹੀ ਬੈਠ ਕੇ ਜਾਇਆ ਕਰੂੰ, ਹਨਾ ਰਿੱਕੀ? ਦੇਖੋ ਦੇਖੋ ਦੇਖੋ, ਬਹੁਤ ਖੁਸ਼ ਹੁੰਦਾ ਉਹਦੇ ਪਾਪਾ ਨਾਲ ਬੈਠ ਕੇ ਇੱਥੇ। ਮੈਂ ਤਾਂ ਇਹਨੂੰ ਹੀ ਲੱਗਦੀ ਆ ਹੁਣ, ਜ਼ਹਿਰ ਵਰਗੀ ਲੱਗਦੀ ਆ ਹੁਣ ਤਾਂ ਮੈਂ ਇਹਨੂੰ, ਹਨਾ ਰਿੱਕੀ? ਬਹੁਤ ਖਰਾਬ ਹੋ ਗਿਆ ਇਹ। ਹਾਂ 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 ਹਾਂ, ਵੀਰੇ ਨਾਲ ਨਹੀਂ ਜਾਣਾ, ਉਹ ਤਾਂ ਵੱਡਾ। ਪਹਿਲਾਂ ਇਹ ਦੇਖਦਾ, ਇੱਥੇ ਦੇਖੂਗਾ ਵੀ ਇੱਧਰ ਤਾਂ ਨਹੀਂ ਆਇਆ। ਤੁਸੀਂ ਮੰਮੀ ਅੱਜ ਬੜਾ ਨਵਾਂ ਸੂਟ ਪਾਈ ਫਿਰਦੇ ਹੋ। ਘਰੇ ਲਾ ਲਿਆ ਮੰਮੀ ਨੇ। ਲੈ ਲੈ, ਕਹਿੰਦਾ ਉੱਥੇ ਲੈ ਕੇ ਜਾ। ਦੇਖੀ ਲੈ, ਉੱਤਰਦਾ ਤਾਂ ਦੇਖ ਲਓ। ਕਣਕ ਡੈਡੀ, ਕਣਕ ਆਪਣੇ ਡੈਡੀ ਵੋਟਾਂ ਦਾ।
ਤਾਂ ਕਰਕੇ ਵਹਾਂ ਲੇਟ ਹੋ ਗਏ।
ਅੱਜ ਕਾਹਦੀਆਂ ਵੋਟਾਂ ਸੀ ਡੈਡੀ ਪਿੰਡ?
ਹੋ ਗਈ।
ਸੁਸਾਇਟੀ ਦੀਆਂ। ਕੌਣ ਜਿੱਤਿਆ ਫਿਰ?
ਜਿੱਤੀ ਆ।
ਕੌਣ?
ਬੀਬੀ ਜਿੱਤ ਗਈ।
ਆਪਣੀ ਬੀਬੀ। ਠੀਕ ਹੈ, ਬੀਬੀ ਜਿੱਤ ਗਈ। ਆਪਣੀ ਬੀਬੀ ਖੜੀ ਸੀ ਹਨਾ।
ਡੈਡੀ ਫਿਰ ਪਾਰਟੀ ਕਰੀ ਹੋਊ ਵੀਰੇ ਉਹਨਾਂ ਨੇ। ਜਾ ਕੇ ਲੈ ਲਓ ਪਾਰਟੀ। ਚੱਲ ਰਹੀ ਹੈ ਪਾਰਟੀ।
ਹਾਂ ਚਲੋ ਚੱਲੀਏ, ਚੱਲ ਰਹੀ ਹੈ।
ਵਧਾਈਆਂ ਲਿਆਉਣ ਵਾਲੇ
ਠੀਕ ਹੈ, ਨਾਲੇ ਮੈਂਬਰੀ ਦੀ ਪਤਾ ਕੀ ਬਣੇ ਨੇ?
ਮੈਂਬਰ।
ਮੈਂਬਰ ਬਣੇ ਨੇ ਸੁਸਾਇਟੀ ਦੇ। ਚਲੋ ਬਾਈ ਚੱਲੀਏ ਬੀਬੀ ਕੋਲ। ਡੈਡੀ ਕਹਿੰਦੇ ਨਾਲੇ ਵਧਾਈਆਂ ਦੇ ਕੇ ਆਇਓ। ਆ ਦੇਖੀ, ਆ ਦੇਖੀ ਇੱਧਰ, ਇਹ ਤੁਹਾਡੇ ਪਿੱਛੇ ਹੀ ਭੱਜੂਗਾ ਹੁਣ ਇਹ।
ਟਰੈਕਟਰ ਆ ਗਿਆ।
Avneet congratulation, congratulation, thank you, thank you.
Congratulation.
ਬੀਬੀ ਵਧਾਈਆਂ ਤੈਨੂੰ ਬਾਲੀਆਂ ਵਾਲੀਆਂ।
ਮੈਂਬਰ ਨਹੀਂ, ਮੈਂਬਰ ਨਹੀਂ।
ਲਓ ਬਈ, ਮੇਰੀ ਬੀਬੀ ਬਣ ਗਈ ਮੈਂਬਰ ਨਹੀਂ। ਬਹੁਤ ਸਾਰੀਆਂ ਵਧਾਈਆਂ ਬੀਬੀ।
ਤੇ ਹਾਰ ਹੂਰ ਪਾ ਕੇ ਲਿਆਂਦੀ?
ਕਿੱਥੋਂ, ਮੈਂ ਤਾਂ ਪੂਰੀ ਰਹਿ ਗਈ ਵੇ।
ਕਿਉਂ?
ਮੈਂ ਤਾਂ ਅੱਗੇ ਕਿਹਾ
ਓਹੋ ਮਾਸੀ, ਤੈਨੂੰ ਵੀ ਬਾਲੀਆਂ ਸਾਰੀਆਂ ਵਧਾਈਆਂ।
ਮਾਸੀ ਕੋ ਮੈਂਬਰ ਨਹੀਂ ਬਣੀ ਵਾਸਤੇ ਮਾਸੀ ਨੂੰ ਵਾਲੀਆਂ ਵਧਾਈਆਂ।
ਕੋਈ ਲੈ ਪਤਾ ਦਰਾਣੀਆਂ ਜਠਾਣੀਆਂ ਦੇ ਭਾਅ ਹੁੰਦਾ ਜਦੋਂ ਬਣ ਜਾਂਦੀਆਂ ਨੇ।
ਜਿਹੜੀ ਗੱਲ ਆ।
ਹਾਂ, ਜਿਹੜੀ ਗੱਲ ਆ ਕਿ ਨਹੀਂ?
ਵੇ ਮੈਂ ਤਾਂ ਲਾਮ ਗਈ ਹੋਈ ਰਹਿ ਗਈ, ਮੈਂ ਤਾਂ ਤਾਂ ਹੀ ਤਾਂ ਕਹਿੰਦੀ ਕੀ ਬੱਲੇ ਪੈ ਗਈ ਕੁੱਡੀ ਵਾਲੇ
ਕਿੱਥੇ ਗਏ ਸੀ ਤੁਸੀਂ?
ਵਧਾਈਆਂ ਬੀਬੀ ਤੈਨੂੰ ਬਹੁਤ।
ਕੀਤਾ ਬੀਬੀ ਪੂਰਾ?
ਰਹਿ ਗਈ ਆਪਾਂ ਤਾਂ ਪਤਾ ਹੀ ਨਹੀਂ ਰਹਿ ਗਏ।
ਫੁੱਲ ਵੱਲ ਪਾ ਕੇ ਲਿਆਉਣੀ ਸੀ ਬੀਬੀ ਧੂਮ ਧਾਮ ਨਾਲ। ਉਹ ਭੈਣ ਦਾ ਰਹਿ ਗਈ, ਭੈਣ ਨੇ ਤਾਂ ਵਧਾਈਆਂ ਤੇ ਤਾਂ ਬੜੇ ਯਾਰ ਵਧਾਈਆਂ ਦਵਾਂ।
ਵਧਾਈਆਂ ਭੈਣੇ ਤੈਨੂੰ ਬਹੁਤ ਬਹੁਤ।
ਲੈ ਭੈਣ ਨੂੰ ਵਧਾਈਆਂ ਦੇ ਦੇ। ਭੈਣੇ, ਬਾਹਲੀਆਂ ਸਾਰੀਆਂ ਵਧਾਈਆਂ ਤੈਨੂੰ।
ਹਾਂ।
ਸਾਡੀ ਸੱਸ ਭਾਈ ਮੈਂਬਰ ਨਹੀਂ ਬਣ ਗਈ, ਐਦੂ ਉਤਲੀ ਗੱਲ ਕੀ ਹੋਊਗੀ ਹੈ ਕਿ ਨਹੀਂ ਅਵਨੀਤ?
ਚਾਚੀ, ਚਾਚੀ, ਕੰਗ੍ਰੈਚੁਲੇਸ਼ਨ ਜੀ।
ਮੈਂ ਕਿਹਾ ਖਾਰ ਹੂਰ ਪਾ ਕੇ ਲਿਆਉਣੀ ਸੀ। ਹਾਂ, ਓਹੋ, ਫਿਰ ਆਪਾਂ ਥੋੜਾ ਜਿਹਾ ਉਹ ਨਹੀਂ ਨਾ ਕਰਦੇ ਆਪਣਾ ਆਪਣਾ ਟੱਬਰ ਆਪਣਾ ਟੱਬਰ ਸੋਸ਼ੇਬਾਜ਼ੀ ਵਾਲਾ ਨਹੀਂ ਹੈਗਾ।
ਉਹ ਬਸ ਆਪਾਂ ਆਪਾਂ ਚਾਚੀ, ਚਾਚੀ, ਆਪਾਂ ਆਪਾਂ ਬਸ ਪ੍ਰਧਾਨ ਥੋੜਾ ਥੋੜੇ ਦੋ ਦੋ ਬਸ।
ਹਾਂ, ਤਾਇਆ ਜੀ ਨੂੰ, ਤਾਇਆ ਜੀ ਵਧਾਈਆਂ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ, ਹਨਾ?
ਪ੍ਰਧਾਨ ਬਣ ਤੋਂ ਦੋ ਵੋਟਾਂ ਤੋਂ ਹਾਰ ਗਏ। ਚਾਚੀ, ਕੰਗ੍ਰੈਚੁਲੇਸ਼ਨ ਜੀ, ਕੰਗ੍ਰੈਚੁਲੇਸ਼ਨ।
ਹਾਂ, ਵਧੀਆ ਹੋ ਗਿਆ। ਕੰਗ੍ਰੈਚੁਲੇਸ਼ਨਸ, ਕੰਗ੍ਰੈਚੁਲੇਸ਼ਨਸ, ਵਧਾਈਆਂ ਦੇਤੀਆਂ
ਕੰਗ੍ਰੈਚੁਲੇਸ਼ਨ।
ਮਾਸੀ ਮਾਸੀ ਕੀ ਤੇਰੀ ਸਾਲੀ ਜਿੱਤ ਗਈ, ਤਾਈ ਨੂੰ ਇਹ
ਤਾਇਆ ਜੀ ਨੂੰ। ਹਾਂ, ਫਿਰ ਸਾਲੀ ਹੈ ਬੀਬੀ। ਅੱਜ ਸਬਜ਼ੀ ਬਣੀ ਹੈਗੀ ਆਪਣੇ ਕੱਦੂ। ਨਹੀਂ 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 ਭਾਈ, ਅੱਜ ਬਣੇ ਨੇ ਗੰਢੇ, ਦੁੱਧ ਗੰਢੇ। ਕਿਆ ਬਾਤ ਹੈ, ਮੇਰੀ ਫੇਵਰਟ ਸਬਜ਼ੀ ਆ ਦੁੱਧ ਗੰਢੇ। ਕਿੰਨਾ ਕਿੰਨਾ ਦੀ ਬਣਦੀ ਹੈ ਇਹ ਸਬਜ਼ੀ ਦੁੱਧ ਗੰਢੇ? ਕਿਉਂਕਿ ਸਾਡੇ ਇੱਥੇ ਮਾਲਵੇ 'ਚ ਹੀ ਬਣਦੀ ਹੈ ਦੁੱਧ ਗੰਢੇ। ਮੈਨੂੰ ਲੱਗਦਾ ਇਹ ਦੁਆਬਾ ਸਾਈਡ ਬਹੁਤ ਘੱਟ ਬਣਦੀ ਆ ਤੇ ਮਾਝੇ ਸਾਈਡ ਵੀ ਨਹੀਂ ਬਣਦੀ ਦੁੱਧ ਗੰਢੇ। ਓਹੋ, ਹਾਂਜੀ ਬਈ ਗਾਈਸ, ਤੇ ਇੱਕ ਮੈਂ ਤੁਹਾਨੂੰ ਅਨਾਉਂਸਮੈਂਟ ਕਰਨੀ ਸੀਗੀ ਥੋੜੀ ਜੀ ਵੀ ਕਾਫੀ ਸਾਰੀਆਂ ਕੁੜੀਆਂ ਦਾ ਇਹ ਸੀਗਾ ਵੀ ਦੀਦੀ ਵੀ ਜੇ ਤੁਸੀਂ ਸਾਨੂੰ ਹਨਾ ਡਾਈਟ ਪਲਾਨ ਦੇ ਦੋ, ਤੁਸੀਂ ਸਾਨੂੰ ਗਾਈਡ ਕਰ ਦੋ weight ਕਿਵੇਂ ਘਟਾਈਏ, ਤੁਸੀਂ ਇੰਨੇ ਜ਼ਿਆਦਾ ਫਿੱਟ ਹੋ ਚੁੱਕੇ ਹੋ, ਠੀਕ ਹੈ, ਕੋਈ ਐਕਸਰਸਾਈਜ਼ਾਂ, ਅਸੀਂ ਜਿੰਮ ਨਹੀਂ ਜਾ ਸਕਦੀਆਂ, ਅਸੀਂ ਘਰੇ ਬੈਠ ਕੇ ਉਸ ਚੀਜ਼ ਨੂੰ ਫੋਲੋ ਕਰ ਸਕੀਏ, ਤੁਸੀਂ ਸਾਨੂੰ ਜਿੰਨਾ ਤੁਸੀਂ ਗਾਈਡ ਵਧੀਆ ਕਰ ਸਕਦੇ ਹੋ ਉਨਾ ਕੋਈ ਨਹੀਂ ਕਰ ਸਕਦਾ। ਤਾਂ ਬਈ ਤੁਹਾਨੂੰ ਜੇ ਲੱਗਦਾ ਵੀ ਤੁਸੀਂ ਮੇਰੇ ਕਰਕੇ ਫਿੱਟ ਹੋ ਸਕਦੇ ਹੋ, ਤਾਂ ਮੈਂ ਇਹ ਸੋਚਿਆ ਹੈਗਾ ਵੀ ਤੁਸੀਂ ਹੀ ਮੈਨੂੰ ਕਮੈਂਟ ਕਰਕੇ ਦੱਸਿਓ। BIG ANNOUNCEMENT ਤਾਂ ਮੈਂ ਕਰ ਰਹੀ ਹਾਂ ਹੁਣ ਤੁਹਾਡੇ ਲਈ, ਵੀ ਕਮੈਂਟ ਕਰਕੇ ਦੱਸਿਓ ਵੀ ਤੁਹਾਡੇ ਵਾਸਤੇ ਮੈਂ ਜਿਹੜਾ ਠੀਕ ਹੈ ਫਿਟਨੈਸ ਵਾਲਾ ਚੈਨਲ ਆ YouTube 'ਤੇ ਉਹ ਬਣਾ ਲਾਂ, ਵੀ ਤੁਸੀਂ ਘਰੇ ਬੈਠ ਕੇ ਮੇਰੀਆਂ ਐਕਸਰਸਾਈਜ਼ਾਂ ਨੂੰ ਫੋਲੋ ਕਰੋਗੀਆਂ, ਠੀਕ ਆ, ਥੋੜ੍ਹਾ ਜਿਹਾ ਸਮਾਂ ਕੱਢ ਕੇ, ਬਾਹਲਾ ਵੀ ਨਹੀਂ, ਵੀ ਕੀ ਡਾਈਟ ਪਲਾਨ ਤੁਹਾਨੂੰ ਲੈਣਾ ਚਾਹੀਦਾ, ਮੇਰੀ ਫਿਟ ਜਿਹੜੀ ਵੀ ਮੇਰੀ ਫੈਟ ਟੂ ਫਿਟ ਜਰਨੀ ਆ ਸਾਰੀ ਉਹ ਸ਼ੇਅਰ ਕਰੂੰਗੀ, ਠੀਕ ਆ, ਵੀ ਕਿੱਦਾਂ ਸਜੇਰੀਅਨ ਤੋਂ ਬਾਅਦ ਕੀ ਕਰਨਾ, ਕਿਵੇਂ ਕਰਨਾ, ਵੀ ਤੁਸੀਂ ਪਤਲੇ ਰਹਿ ਸਕਦੇ ਹੋ। ਜਿਹੜੀਆਂ ਕੁੜੀਆਂ ਨੇ ਹਜੇ ਠੀਕ ਹੈ, ਮਤਲਬ ਪ੍ਰੈਗਨੈਂਸੀ ਚੱਲ ਰਹੀ ਆ, ਉਸ ਤੋਂ ਬਾਅਦ ਆਪਦੇ ਆਪ ਨੂੰ ਕਿੱਦਾਂ ਸਹੀ ਰੱਖਣਾ ਵੀ ਤੁਸੀਂ ਮੋਟੇ ਨਾ ਹੋਵੋ, ਤੇ ਜਿਹੜੀਆਂ ਕੁੜੀਆਂ ਹੈਲਦੀ ਹੋ ਚੁੱਕੀਆਂ, weight ਬਹੁਤ ਜ਼ਿਆਦਾ ਵੱਧ ਚੁੱਕਿਆ ਤੇ weight ਸਹੀ ਹੋ ਜੇ, ਪਤਲੇ ਹੋ ਜਾਓ, ਠੀਕ ਹੈ, ਤੇ ਤੁਹਾਡਾ ਪੈਸਾ ਵੀ ਨਾ ਲੱਗੇ, ਠੀਕ ਹੈ, ਤੇ ਤੁਸੀਂ ਮੇਰੇ ਥਰੂ ਜੇ ਤੁਹਾਨੂੰ ਥੋੜ੍ਹੀ ਜਿਹੀ ਵੀ ਚੀਜ਼ ਮਿਲ ਸਕਦੀ ਆ, ਹੈ ਨਾ, ਤਾਂ ਦੱਸੋ। ਮੈਂ ਸੋਚ ਰਹੀ ਹਾਂ ਕਿਉਂਕਿ ਇਹ ਵਾਲਾ ਜਿਹੜਾ ਚੈਨਲ ਹੈਗਾ ਆਪਣਾ, ਇਹ ਬੁਟੀਕ ਵਾਲਾ ਗਾ, ਹੈ ਨਾ, ਬੁਟੀਕ ਵਾਲਾ ਚੈਨਲ ਆ, ਤੇ ਬਾਕੀ ਮੇਰੇ ਇਹ 'ਤੇ ਫੈਮਿਲੀ ਵਲੋਗ ਆਉਂਦੇ ਹੁੰਦੇ ਆ, ਤੇ ਉਹ ਵਾਲਾ ਫਿਰ ਆਪਾਂ ਚੈਨਲ ਹੀ ਅਲੱਗ ਬਣਾ ਲਈਏ, ਤੁਹਾਡੇ ਲਈ ਸਪੈਸ਼ਲੀ ਵੀਡੀਓ ਉਹੀ ਹੋਵੇ, ਠੀਕ ਹੈ। ਤਾਂ ਦੱਸਿਓ ਬਾਈ, ਫਿਰ ਮੈਂ ਚੈਨਲ ਬਣਾ ਲੂੰਗੀ। ਤਾਂ ਜਦੋਂ ਉਹ ਚੈਨਲ 'ਤੇ ਇੱਕ ਹਜ਼ਾਰ ਸਬਸਕ੍ਰਾਈਬਰ ਹੋ ਗਏ ਤਾਂ ਮੈਂ ਸਭ ਤੋਂ ਫਸਟ ਵੀਡੀਓ ਸ਼ੇਅਰ ਕਰੂੰ ਤੁਹਾਡੀ ਆਪਦੇ, ਠੀਕ ਆ, ਫੈਟ ਟੂ ਫਿੱਟ, ਮੇਰੀ ਸਾਰੀ ਸਜੇਰੀਅਨ ਤੋਂ ਲੈ ਕੇ ਹੁਣ ਤੱਕ ਦੀ ਮੈਂ ਫਿੱਟ ਕਿਵੇਂ ਹੋਈ, ਕੀ ਮੇਰਾ ਡਾਈਟ ਪਲਾਨ ਸੀ, ਕਿੱਦਾਂ ਸਭ ਕੁਛ ਐਵਰੀਥਿੰਗ। ਤੇ ਉਸ ਤੋਂ ਬਾਅਦ ਕਰਾਂਗੇ ਆਪਾਂ ਐਕਸਰਸਾਈਜ਼ਾਂ ਸਟਾਰਟ। ਤਾਂ ਦੱਸ ਦਿਓ, ਕਮੈਂਟ ਕਰ ਦਿਓ ਬਸ, ਜੇ ਤੁਸੀਂ ਇਸ ਗੱਲ ਨਾਲ ਸਹਿਮਤ ਹੋਏ ਤਾਂ ਕਮੈਂਟ ਕਰ ਦਿਓ। ਮੈਂ ਤੁਹਾਡੇ ਲਈ ਇੱਕ ਚੈਨਲ ਬਣਾਊਂ, ਟਾਈਮ ਦੇ ਵਿੱਚੋਂ ਟਾਈਮ ਕੱਢ ਕੇ ਤੁਹਾਡੇ ਲਈ ਐਕਸਰਸਾਈਜ਼ਾਂ ਸਭ ਕੁਛ ਐਵਰੀਥਿੰਗ ਤੁਹਾਡੇ ਲਈ ਮੈਂ ਲੈ ਕੇ ਆਉਂਗੀ, ਠੀਕ ਹੈ। ਜ਼ਰੂਰ ਕਮੈਂਟ ਕਰਕੇ ਦੱਸਿਓ। ਕਿੱਥੇ ਘੁੰਮੀ ਘੁੰਮੀ ਕਰਿਆ ਏ ਪਿਓ ਪੁੱਤ?
ਬਹੁਤ ਦੂਰ ਜਾਏ।
ਬਹੁਤ ਦੂਰ ਤੱਕ।
ਇਹਨੂੰ ਮੱਛਰ ਆਉਣੇ ਨੇ ਮਗਰ, ਮੱਛਰ ਮਾਰ ਮਾਰ ਫਿਰਦਾ ਉੱਤੇ।
ਖੂਨ ਮਿੱਠਾ ਜੁਝਾਰ ਦਾ, ਜੁਝਾਰ ਤੁਹਾਡੇ ਮਗਰ ਤਾਂ ਮੱਛਰ ਫਿਰਦਾ, ਠੀਕ ਆ। ਝਾਕਦਾ ਦੇਖਿਓ ਜਦੋਂ ਮੈਂ ਬੁਲਾਉਣੀ ਆ ਮੇਰੇ ਕੰਨੀ, ਵੀ ਮੈਂ ਨਾਮ ਲੈਤਾ ਵੀ ਜੁਝਾਰ, ਵੀ ਤੁਹਾਡੇ ਮਗਰ ਤਾਂ ਮੱਛਰ ਫਿਰਦਾਗਾ। ਓਏ ਜੁਝਾਰ, ਹਾਂਜੀ, ਕਿੱਥੇ ਜਾਂਦੇ ਹੋ? ਪਾਪਾ ਦੇ ਮੂੰਹ ਕੰਨੀ ਝਾਕਦੇ ਹੋ? ਓਏ ਹੋਏ ਓਏ ਹੋਏ ਓਏ ਹੋਏ, ਹਾਂਜੀ। ਪੂਰਾ ਖੁਸ਼ ਆ ਨਾ ਰਿੱਕੀ, ਵੀ ਬਸ ਮੈਨੂੰ ਘੁਮਾਈ ਫਿਰੋ, ਐਂ ਵੀ ਐਂ ਲਈ ਫਿਰੋ ਮੈਨੂੰ, ਵੀ ਕੰਮ ਲੱਗਿਆ ਰਿਹਾ ਮੈਂ।
ਮੱਛਰ ਹੋ ਗਿਆ ਬਾਹਰ ਤਾਂ ਮੈਂ ਅੰਦਰ ਲਿਆਇਆ।
ਹਾਂ, ਇੱਥੇ ਤੇ ਦੇ ਲੋ ਝੂਟੇ। ਆ ਲੈ ਲੈ ਲੈ, ਰੌਲਾ ਪਾਉਂਦਾ। ਓਏ ਜੁਝਾਰ,
ਮੈਂ ਵੀ ਮਾਲ ਮਾਰੀ ਸਾਹਿਬ ਕਰਨੀ ਆਇਆ ਥੱਲੇ।
ਲਾਈਟ ਤਾਂ ਆਈ ਨਹੀਂ, ਆ ਗਈ।
ਆਹੀ ਕਦੋਂ ਦੀ।
ਅੱਖਾਂ ਖੋਲ ਲਈ ਉਹਨੂੰ।
ਲਓ ਬਈ, ਤੇ ਇੱਕ ਮੈਨੂੰ ਜ਼ਰੂਰ ਸਾਰੇ ਜਾਣੇ ਦੱਸਿਓ ਵੀ ਗੰਢਿਆਂ ਦੀ ਸਬਜ਼ੀ ਕਿਹੜੇ ਕਿਹੜੇ ਏਰੀਏ 'ਚ ਬਣਦੀ ਹੈ ਦੁੱਧ ਗੰਢੇ। ਮੈਨੂੰ ਲੱਗਦਾ ਇਹ ਆਪਣੇ ਮਾਲਵੇ 'ਚ ਹੀ ਬਣਦੀ ਹੈ ਦੁੱਧ ਗੰਢੇ।
ਮੈਨੂੰ ਤਾਂ ਬਾਹਲੀ ਸਵਾਦ ਲੱਗਦੀ ਆ।
ਮੈਨੂੰ ਤਾਂ ਆਪ, ਮੇਰੇ ਤਾਂ ਫੇਵਰੇਟ ਸਬਜ਼ੀ ਆ, ਰਾਤ ਬਣੀ ਸੀਗੀ।
ਹਰੀਆਂ ਮਿਰਚਾਂ ਦੁੱਧ ਵਾਲੀਆਂ, ਉਹ ਵੀ ਬਹੁਤ ਖਾਂਦੇ ਆ ਆਪਣੇ ਇੱਧਰ, ਬਹੁਤ ਬਣਾਉਂਦੇ ਆ।
ਹਰੀਆਂ ਮਿਰਚਾਂ ਦੁੱਧ ਵਾਲੀਆਂ ਲੈ ਆਈ ਵੀ ਮੈਂ ਪਹਿਲੀ ਵਾਰ ਸੁਣਿਆ ਵੀ ਹਰੀਆਂ ਮਿਰਚਾਂ ਦੁੱਧ ਵਾਲੀਆਂ।
ਹਾਂਜੀ, ਹਰੀਆਂ ਮਿਰਚਾਂ ਨੂੰ ਕੱਟ ਕੇ ਤੜਕਾ ਲਾ ਕੇ ਨਾ, ਜਿਵੇਂ ਆਪਾਂ ਪਿਆਜ਼ ਦੇ ਵਿੱਚ ਦੁੱਧ ਪਾਉਂਦੇ ਆ, ਉਵੇਂ ਉਹਦੇ ਵਿੱਚ ਪਾ ਲਓ।
ਬਈ ਹਰੀਆਂ ਮਿਰਚਾਂ ਨੂੰ ਕੱਟ ਕੇ ਤੜਕਾ ਲਾ ਕੇ ਜਿਵੇਂ ਆਪਾਂ ਪਿਆਜ਼ ਦੀ ਸਬਜ਼ੀ 'ਚ ਦੁੱਧ ਪਾਉਣੇ ਆ, ਐਵੇਂ ਉਹ 'ਚ ਪੈ ਜਾਂਦਾ। ਕਮਾਲ ਆ, ਮੈਂ ਤਾਂ ਸਬਜ਼ੀਆਂ ਹੀ ਪਹਿਲੀ ਵਾਰ ਸੁਣੀਆਂ ਗੰਢਿਆਂ 'ਚ ਦੁੱਧ।
ਸੇ ਭਾਜੀ ਖਾਧੀ ਆ?
ਹਾਂ, ਉਹ ਵੀ ਬਾਹਲੀ ਵਧੀਆ ਬਣਦੀ ਆ, ਰਿੱਕੀ ਦੀ ਫੇਵਰੇਟ ਆ।
ਇੱਕ ਤੁਸੀਂ ਕੇਲਿਆਂ ਦੇ ਜਿਹੜੇ ਛਿਲਕੇ ਹੁੰਦੇ ਉਹਦੀ ਸਬਜ਼ੀ ਖਾਧੀ ਹੈ?
ਨਾ।
ਬਹੁਤ ਟੇਸਟੀ ਬਣਾ, ਆਪਾਂ ਬਣਾਵਾਂਗੇ ਬੁਟੀਕ ਤੇ।
ਲੈ ਬਈ, ਇੱਕ ਹੋਰ ਸੁਣ ਲਓ, ਕੇਲਿਆਂ ਦੀ
ਛਿਲਕੇ ਨੇ ਜਿਹੜੇ, ਉਹਨਾਂ ਨੂੰ ਛਿੱਲ ਕੇ।
ਕੇਲਿਆਂ ਦੇ ਛਿਲਕੇ ਦੀ। ਬਾਈ ਤੁਸੀਂ ਦੱਸਿਓ ਜੇ ਕਿਸੇ ਨੂੰ ਤੁਹਾਨੂੰ ਰੈਮੇਡੀ ਚਾਹੀਦੀ ਹੋਈ ਕੇਲਿਆਂ ਦੇ ਛਿਲਕਿਆਂ ਦੀ ਸਬਜ਼ੀ, ਤਾਂ ਅੱਜ ਤੁਹਾਨੂੰ ਬਣਾ ਕੇ ਖਵਾਵਾਂਗੇ। ਸਾਡੇ ਕੋਲ ਕੇਲੇ ਪਏ ਆ।
ਅੰਬੀਆਂ ਦੀ ਸਬਜ਼ੀ ਹੋਈ, ਚਿਬੜਾਂ ਦੀ ਸਬਜ਼ੀ ਹੋਈ, ਬਾਗੜੀ ਲੋਕ ਇਹ ਚੀਜ਼ਾਂ ਬਹੁਤ ਖਾਂਦੇ ਆ। ਤੇ ਮਤੀਰੀਆਂ ਹੁੰਦੀਆਂ ਛੋਟੀਆਂ,
ਮੇਰੀ ਮਾਮੀ ਨੇ ਪਹਿਲੀ ਵਾਰ ਮੈਨੂੰ ਕੇਲਿਆਂ ਦੇ ਛਿਲਕੇ ਦੀ ਸਬਜ਼ੀ ਖਵਾਈ ਸੀ, ਬਹੁਤ ਟੇਸਟੀ।
ਅੱਜ ਤਾਂ ਕੇਲਿਆਂ ਦੇ ਛਿਲਕਿਆਂ ਦੀ ਸਬਜ਼ੀ ਬਣਾਵਾਂਗੇ ਆਪਾਂ, ਦੇਖਦੇ ਹਾਂ ਕੀ ਬਣਦਾ, ਫਿਰ ਆਪਾਂ ਅਸੀਂ ਰਿਵਿਊ ਦੇਵਾਂਗੇ ਕਿ ਨਹੀਂ ਵੀਰਪਾਲ?
ਮਤੀਰੀਆਂ ਦੀ ਸਬਜ਼ੀ ਵੀ ਲੋਕ ਬਹੁਤ ਖਾਂਦੇ ਆ।
ਅੱਜ ਆਪਾਂ ਉਹ ਸਬਜ਼ੀ ਦੇਖਣੀ ਆ ਵੀ ਕਿਵੇਂ ਬਣਦੀ ਹੈ। ਹੈਂ, ਅੱਜ ਆਪਾਂ ਉਹ ਸਬਜ਼ੀ ਦੇਖਾਂਗੇ, ਫਿਰ ਕਰਾਂਗੇ ਆਪਾਂ।
ਆ ਇਹਦਾ ਨਾਪ ਲਿਖ ਕੇ ਦੇ ਦਿਓ ਮੈਨੂੰ ਬਈ।
ਤੁਹਾਨੂੰ ਤੁਸੀਂ ਦੱਸਿਓ ਰੈਮੇਡੀ ਚਾਹੀਦੀ ਹੋਈ ਜਿਹੜੀ ਜਿਹੜੀ ਸਬਜ਼ੀ ਦੀ। ਬੇਅੰਤ ਨਾ ਸੁਪਰ ਡੁਪਰ ਕੰਮ ਕਰਦੀ ਹੈ ਸਬਜ਼ੀਆਂ ਦੇ ਮਾਮਲੇ 'ਚ, ਠੀਕ ਹੈ। ਇੱਕ ਸਾਡੇ ਬੰਦਾ ਹੋਰ ਆ ਕਰਮਜੀਤ ਕੌਰ, ਇਹ ਵੀ ਸਬਜ਼ੀ ਦੇ ਚਿੱਬ ਕੱਢ ਦਿੰਦੀ ਹੈ। ਹਾਂ, ਇਹਨਾਂ ਦੇ ਸਹੁਰਾ ਪਰਿਵਾਰ ਤਾਂ ਲੱਕੀ ਆ। ਦੱਸਾਂਗੇ ਤੁਹਾਨੂੰ, ਰੈਮੇਡੀ ਸ਼ੇਅਰ ਕਰਾਂਗੇ ਤੁਹਾਡੇ ਨਾਲ, ਕਮੈਂਟ ਕਰੋਗੇ ਜਿੰਨੇ ਵੱਧ ਉਨੀ ਰੈਮੇਡੀ ਸ਼ੇਅਰ ਕਰਾਂਗੇ ਤੁਹਾਡੇ ਨਾਲ। ਕੀ ਕਹਿੰਦੀ ਹੈ? ਲਓ ਬਈ ਗਾਈਜ਼, ਜੇ ਕਿਸੇ ਨੂੰ ਰੈਮੇਡੀ ਚਾਹੀਦੀ ਹੋਈ ਤਾਂ ਕਮੈਂਟ ਕਰ ਦਿਓ। ਜਿੰਨੇ ਵੱਧ ਤੋਂ ਵੱਧ ਕਮੈਂਟ ਹੋਣਗੇ ਵੀ ਕੇਲਿਆਂ ਦੀ ਸਬਜ਼ੀ ਦੀ ਰੈਮੇਡੀ ਚਾਹੀਦੀ ਆ, ਤਾਂ ਅਸੀਂ ਤੁਹਾਡੇ ਨਾਲ ਸ਼ੇਅਰ ਕਰ ਦਾਂਗੇ, ਠੀਕ ਹੈ। ਤੇ ਇਹ ਸੀਗਾ ਅੱਜ ਦਾ ਵਲੌਗ ਆਪਣਾ। ਤੇ ਬਾਈ ਸਾਡੀ ਤਾਈ ਜਿੱਤ ਗਈ, ਮੈਂਬਰ ਨਹੀਂ ਬਣ ਗਈ ਸਾਡੀ ਤਾਈ।
ਵਧਾਈਆਂ ਤੁਹਾਨੂੰ ਜੀ।
Thank you so much. Party ਤੋਂ ਤਾਈ ਕਿਉਂ ਲਿਓ, ਅਸੀਂ ਤਾਂ ਕੀ ਪਾਰਟੀ ਦੇਣੀ। ਤਾਈ ਦਊ ਪਾਰਟੀ, ਤਾਈ ਨੇ ਮੈਨੂੰ ਨਹੀਂ ਪਾਰਟੀ ਦਿੱਤੀ, ਤੁਹਾਨੂੰ ਕਿਉਂ ਦਊ ਤਾਈ ਪਾਰਟੀ?
ਕਾਲੇ ਵਿੱਚ ਜਿੱਤੇ ਨੇ, ਕਾਲੇ ਵਿੱਚ ਖੜੇ ਨੇ ਦੀਦੀ।
ਸੁਸਾਇਟੀ ਦੇ ਮੈਂਬਰ। ਚਲੋ ਬਾਈ, ਇਹ ਸੀਗਾ ਆਪਣਾ ਅੱਜ ਦਾ ਵਲੌਗ। ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਇਆ ਹੋਊਗਾ। ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰਕੇ ਦੱਸਿਓ ਕਿੱਦਾਂ ਦਾ ਲੱਗਿਆ। ਮਿਲਦੇ ਹਾਂ ਕੱਲ ਨੂੰ ਨੈਕਸਟ ਵਲੌਗ ਦੇ ਵਿੱਚ, ਠੀਕ ਹੈ ਜੀ। ਰੈਮੇਡੀ ਨਾਲ ਮਿਲਾਂਗੇ, ਦੱਸ ਦਿਓ ਜੇ ਚਾਹੀਦੀ ਹੋਈ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਬਾਏ ਬਾਏ ਗਾਇਜ਼, ਖੁਸ਼ ਰਹੋ, ਆਬਾਦ ਰਹੋ, ਪਰਮਾਤਮਾ ਸਭ ਨੂੰ ਸੁਖੀ ਰੱਖੇ।